ਵੀਮ ਗਿਰਦੀ ਪਿੰਡ ਕਿਹੜਾ ਮਕੋੜ ਸਾਹਿਬ ਜੀ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਮਿਲੋ ਕਿਸ ਤਰ੍ਹਾਂ ਦੇ ਪ੍ਰਬੰਧਾ ਐਕਟਿਵ ਕਰਦੇ ਲਗਾਤਾਰ ਹਰ ਅਲੱਗ ਕਈ ਵਾਰ ਟੁੱਟ ਚੁੱਕਿਆ 2023 ਚ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਆਪਾਂ ਨੂੰ ਘੱਗਰ ਦੇ ਵਿੱਚ ਪਾਇਆ ਕਿਵੇਂ ਕਰਦੇ ਅਸੀਂ ਨਾ ਜੀ ਜੇ ਸਾਡੇ ਸੀਐਮ ਸਾਹਿਬ ਦਾ ਅਤੇ ਸਾਡੇ ਮੰਤਰੀ ਬਰਿੰਦਰ ਕੁਮਾਰ ਗੋਲ ਜੀ ਦਾ ਜਿੰਨਾ ਵੀ ਧੰਨਵਾਦ ਕਰੀ ਅਸੀਂ ਉਹਨਾਂ ਹੀ ਥੋੜਾ 23 ਚ ਜੋ ਬ੍ਰੀਚ ਹੋਈ ਸੀ ਉਹ ਬਿਲਕੁਲ ਕਮਜ਼ੋਰ ਸੀ ਉਦੋਂ ਬਾਅਦ ਉਸ ਤੋਂ ਬਾਅਦ 52 ਪਾੜ ਪਏ ਸੀ 52 ਦੇ 52 ਪਾੜ 20 ਨਾਚ ਮੰਤਰੀ ਸਾਹਿਬ ਨੇ ਸਾਰਿਆਂ ਦੀ ਪੂਰਤੀ ਕਰਾਤੀ ਜ਼ਿਮੀਂਦਾਰਾਂ ਨੂੰ ਦੁਬਾਰੇ ਫਸਲ ਮਿਲ ਗਈ ਤੇ ਹੁਣ ਵੀ ਜੋ ਕੁਝ ਵੀ ਪ੍ਰਸ਼ਾਸਨ ਤੇ ਮੰਤਰੀ ਸਾਹਿਬ ਦਿਨ ਰਾਤ ਇੱਕ ਜੁਟ ਹੋ ਕੇ ਕੰਮ ਕਰ ਰਹੇ ਨੇ ਅਸੀਂ ਪਹਿਲੀ ਵਾਰ ਇਹ ਦੇਖ ਰਹੇ ਆ ਮੰਤਰੀ ਸਾਹਿਬ ਦੂਜੇ ਤੀਜੇ ਦਿਨ ਕਿੱਥੇ ਹੀ ਰਹਿੰਦੇ ਨੇ ਦੋ ਦੋ ਤਿੰਨ ਦਿਨ ਘੰਟੇ ਘੇੜੇ ਮਾਰਦੇ ਨੇ ਨਾਲੇ ਪਿੰਡ ਦੇ ਤੇ ਬਾਕੀ ਹੋਰ ਜਿਹੜੇ ਨਰੇਗੇ ਦੀ ਆ ਸਾਨੂੰ ਉਮੀਦ ਹੈ ਪਾਣੀ ਚਲੋ ਖਤਰੇ ਦੇ ਉੱਤੇ ਚੱਲ ਰਿਹਾ ਹੈ ਅਜੇ ਵੀ ਜੇ ਕੁਝ ਪਾਣੀ ਗੰਜਾਇਸ ਹੋਈ ਪਰ ਸਾਨੂੰ ਉਮੀਦ ਹੈ ਵੀ ਸਾਡਾ ਨੁਕਸਾਨ ਨਹੀਂ ਹੋਇਆ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦੇ ਪ੍ਰਬੰਧ ਕਰੇ ਆ ਘੱਗਰ ਦੇ ਆਲੇ ਦਾਲੇ ਜਾਂ ਮਿੱਟੀ ਦੇ ਟਰੈਲੀਆਂ ਡੱਕੇ ਕਿਸ ਤਰ੍ਹਾਂ ਦਾ ਪ੍ਰਬੰਧ ਹੈਗਾ ਪ੍ਰਸ਼ਾਸਨ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕਰੇ ਨੇ ਜੀ ਕੱਟੇ ਭਰਾਏ ਨੇ ਵੱਡੇ ਜੰਬੂ ਬੈਗ ਭਰ ਕੇ ਰਖਾਏ ਹੋਏ ਨੇ ਡੁਆਏ ਹੋਏ ਵੀ ਨੇ ਤਾਰਾਂ ਦਾ ਪ੍ਰਬੰਧ ਕਰ ਰੱਖਿਆ ਜੀ ਨੈਟਾਂ ਦਾ ਪ੍ਰਬੰਧ ਕਰ ਰੱਖਿਆ ਜੀ ਤੇ ਆਉਣ ਜਾਣ ਦੀ ਜਿਹੜੀ ਅਵਸਥਾ ਸਭ ਤੋਂ ਵੱਡੀ ਸਾਡੇ ਮੰਤਰੀ ਸਾਹਿਬ ਨੇ ਕਰੀਆ ਪਹਿਲਾਂ ਉਹ ਤਾਂ ਬੰਦਾ ਨਹੀਂ ਤੁਰ ਸਕਦਾ ਸੀ ਹੁਣ 16 ਫੁੱਟ ਉੱਤੇ ਦੀ ਟਰਾਲੀ ਜੀ ਵੀ ਸੀ ਜਾ ਸਕਦੀ ਆ ਪਰ ਜ ਕੁਦਰਤ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਮਾਲਕ ਵੀ ਜਿਹੜੇ ਸਾਡੇ ਗੋਇਲ ਸਾਹਿਬ ਨੇ ਮੰਤਰੀ ਸਾਹਿਬ ਕੈਬਨਟ ਇਹਨਾਂ ਨੇ ਸਾਡਾ ਪੂਰਾ ਖਿਆਲ ਰੱਖਿਆ ਹੋਇਆ ਪੂਰਾ ਧਿਆਨ ਕਰ ਰਹੇ ਨੇ ਤੇ ਪ੍ਰਸ਼ਾਸਨ ਕਰ ਰਹੇ ਆ ਜੀ ਥੈਂਕ ਯੂ ਕੀ ਨਵੀਂ ਤੋਂ ਖੰਸਾ ਕਿਹੜਾ ਪਿੰਡ ਮਕੋਰ ਸਾਹਿਬ ਕੀ ਕਹਿਣਾ ਚਾਹੋਗੇ ਕਿਉਂਕਿ ਲਗਾਤਾਰ ਜਿਹੜਾ ਹਰ ਸਾਲ ਹੈ ਕਿ ਸਰਵਾਦਾ ਅੱਜ ਵੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੋਈ ਹੈ ਕੀ ਕਹਿਣਾ ਚਾਹੋਗੇ ਸਰ ਜਿਵੇਂ ਪਿਛਲੀ ਵਾਰ 2023 ਚ ਪਾਣੀ ਆਇਆ ਸੀਗਾ ਜੀ ਉਸ ਟਾਈਮ ਪ੍ਰਬੰਧ ਹੀ ਨਹੀਂ ਸੀਗੇ ਜੀ ਪਰ ਇਸ ਵਾਰ ਸਰਕਾਰ ਵੱਲੋਂ ਪ੍ਰਬੰਧ ਪੂਰੇ ਆ ਹਾਲਾਂਕਿ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ ਜੀ ਪਰ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੂਰੀ ਮਿਹਨਤ ਨਾਲ ਲਾ ਲੇ ਪ੍ਰਬੰਧ ਪੂਰੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ ਸਰਕਾਰ ਨੇ ਕਿਉਂਕਿ ਪਹਿਲਾਂ ਬੰਨ ਜਿਹੜੇ ਉਹ ਦੋ ਡਬਲ ਕਰਤੇ ਸੌਦਾ ਸੌਦਾ ਪੁੱਟਾ ਕਰਦਾ ਪਹਿਲਾਂ ਟ੍ਰਾਨੀਆਂ ਨਹੀਂ ਜਾਂਦੀਆਂ ਸੀਗੀਆਂ ਲਖਾਨੋਂ ਹੁੰਦਾ ਖਤਰਾ ਵੀ ਵੱਡਾ ਹੋਈ ਹੁੰਦਾ ਸੀ ਹੁਣ ਸਰ ਸਾਰਾ ਸਾਧਨ ਜਾਣਦਾ ਹੈ ਡਾਇਰੈਕਟਰ ਟਰੈਲੀ ਵਗੈਰਾ ਜੇ ਸੀ ਬੀ ਐਮ ਛੱਡੀਆਂ ਹੋਈਆਂ ਸਰਕਾਰ ਨੇ ਤੇ ਥੈਲੇ ਵਗੈਰਾ ਮਿੱਟੀ ਦੇ ਭਰੇ ਹੋਏ ਆ ਜੀ ਲੇਬਰਾਂ ਲਾਈਆਂ ਹੋਈਆਂ ਪੂਰੇ ਪ੍ਰਬੰਧ ਮਤਲਬ ਡੀ ਸੀ ਸਾਹਿਬ ਵੀ ਵਗੈਰਾ ਇੱਥੇ ਰਹਿੰਦੇ ਆ ਜੀ ਪੂਰੇ ਪ੍ਰਬੰਧ ਕੀਤੇ ਹੋਏ ਨੇ ਮੰਤਰੀ ਬ੍ਰਿੰਦਰ ਗੋਇਲ ਜਲ ਸਰਕਾਰ ਮੰਤਰੀ ਹੈ ਵਿਭਾਗ ਇਹਨਾਂ ਕੋਲੇ ਹੈਗਾ ਇਹਨਾਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ ਕਿਉਂਕਿ ਤੁਸਾਨੂੰ ਲਗਾਤਾਰ ਇੱਥੇ ਮਿਲਦੇ ਜਾ ਰਹੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਕੰਮ ਵਧੀਆ ਕਰਾ ਰਹੇ ਆ ਇਸ ਤਰ੍ਹਾਂ ਦਾ ਗਰਦੇਲਾ ਜੋ ਵੀ ਹੈ ਉਹ ਵਧੀਆ ਪ੍ਰੋਗਰਾਮ ਲੱਗਦਾ ਵੀ ਵਿਆਸ ਲੱਗਦਾ ਵੀ ਨਹੀਂ ਟੁੱਟੂਗਾ ਉਮੀਦ ਪੂਰੀ ਹੈ ਜੀ ਹਾਲਾਂਕਿ ਖਤਰੇ ਦੇ ਨਿਸ਼ਾਨ ਤਾਂ ਉੱਤੇ ਚੱਲ ਰਿਹਾ ਪਾਣੀ ਪਰ ਉਮੀਦ ਪੂਰੀ ਹੈ ਜੀ ਜਿਸ ਤਰ੍ਹਾਂ ਨਾਲ ਸਾਧਨ ਚੱਲ ਰਿਹਾ ਹੈ ਜੀ ਕੋਲ ਮੁਖੀ ਮਕੋੜ ਸਾਹਿਬ ਜੀ ਕੀ ਕਹਿਣਾ ਚਾਹੋਗੇ ਜਿਹੜਾ ਗਰਦੇਲਾ ਰੇਲ ਤੋਂ ਮੱਦਾ ਜਾ ਰਿਹਾ ਹੈ ਲਗਾਤਾਰ ਉਸ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਕਿਵੇਂ ਦੇਖਦੇ ਹਾਂ ਜੀ ਜੇ ਨਿਸ਼ਾਨਾਂ ਦੇ ਅਸੀਂ ਹਿਸਾਬ ਲਈ ਤਾਂ ਅੱਜ ਕੱਲ੍ਹ ਤੋਂ ਹੀ ਖਤਰੇ ਦੇ ਨਿਸ਼ਾਨ ਤੋਂ ਉਜੜੇ ਆ ਪਰ ਜੋ ਉਚਰੋ ਬਣਾ ਦੀ ਮਜਬੂਤੀ ਕਾਰਨ ਜਦੋਂ ਕੱਲ ਤੋਂ ਮੌਸਮ ਸਾਫ਼ ਹੋ ਰਿਹਾ ਉਸ ਕਾਰਨ ਅਜੇ ਸਥਿਤੀ ਠੀਕ ਹੈ ਜੀ ਪਰ ਪਿੱਛੇ ਪਾਣੀ ਬਹੁਤ ਆ ਰਿਹਾ ਹੈ ਕਿ ਮੈਂ ਜਲ ਪ੍ਰਬੰਧ ਕਿਸ ਤਰ੍ਹਾਂ ਸਰਕਾਰ ਨੇ ਤੇ ਆਈ ਵਾਰ ਜਿਹੜਾ 2012 ਚ ਨੁਕਸਾਨ ਹੋਇਆ ਸੀ ਉਹਦਾ ਜੀ ਲੱਗਦਾ ਵੀ ਇਸ ਵਾਰੀ ਵਿਚਾਰ ਉਹ ਪਿਛਲੇ ਸਾਲ ਦੀ 750 ਹੋ ਜਾਂਦੇ ਤੋਂ ਕਿਸੀਂ ਹਾਂ ਜੀ ਗੱਲ ਕਰੀ 2023 ਦੀ 2023 ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਪਰ 2023 ਤੇ ਹੁਣ ਸੇ ਬੜਾ ਫਰਕ ਹੈ 2023 ਚ ਬਾਰਸ਼ ਨਹੀਂ ਹੋਈ ਸੀ ਹੁਣ ਬਾਸ਼ ਲਗਾਤਾਰ ਪੂਰੇ ਨਾਰਥ ਇੰਡੀਆ ਚ ਪੈ ਰਹੀ ਆ ਸੈਕੰਡਰੀ ਜਿਹੜਾ 2023 ਚ ਵਨ ਟੁੱਟਣਾ ਮੇਨ ਕਾਰਨ ਸੀ ਉਹ ਤੋਂ ਕੀ ਸੀ ਵੀ ਜੋ ਮਕੌਟ ਸਾਹਿਬ ਤੋਂ ਲੈ ਕੇ ਕੜੈਲ ਤੱਕ ਦੋਨੇ ਪਾਸੇ ਪੰਨਾਂ ਦੇ ਪਾਸੇ ਕੋਈ ਸਾਥ ਨਹੀਂ ਜਾ ਸਕਦਾ ਜੀ ਪਰ 2024 ਦੇ ਵਿੱਚ ਸੀਐਮ ਸਾਹਿਬ ਆਏ ਸੀ ਉਹਨਾਂ ਨੇ ਬਨ 16 16 ਫੁੱਟ ਚੌੜਾ ਕਰਤਾ ਉੱਥਰੋਂ ਜਿਸ ਨਾਲ ਹੁਣ ਜਿੱਥੇ ਵੀ ਕੋਈ ਗਰੀਜ ਦਾ ਖਤਰਾ ਲੱਗਦਾ ਹੈ ਤਾਂ ਉੱਥੇ ਸਾਧਨ ਜੀ ਸੀ ਬੀ ਇੰਸਪੈਕਟਰ ਟਰਾਲੀ ਆਰਾਮ ਨਾਲ ਪਹੁੰਚ ਜਾਂਦੇ ਆ ਤੇ ਉਹਨਾਂ ਦੇ ਐਕਸ਼ਨ ਲੈ ਕੇ ਉਹਨੂੰ ਤੁਰਤ ਬੰਦ ਕੀਤਾ ਜਾਂਦਾ ਹੈ ਲੱਗਦਾ ਵੀ ਇਸ ਤਰ੍ਹਾਂ ਰਾਹਤ ਮਿਲ ਸਕਦੀ ਹੈ ਜਿਵੇਂ ਜਿਸ ਤਰ੍ਹਾਂ ਪਰਵੰਧਾ ਸਰਕਾਰ ਦੇ ਹਾਂਜੀ ਸਾਨੂੰ ਪੂਰਾ ਕੰਫੀਡੈਂਸ ਹੈ ਇਸ ਚੀਜ਼ ਤੇ ਵੀ ਜੋ ਵੀ ਸਰਕਾਰ ਨੇ ਕੰਮ ਕੀਤੇ ਹਨ ਤੇ ਜੋ ਜ਼ਿੰਮੇਦਾਰ ਨੇ ਉਹ ਦਿਨੋਂ ਸਾਥ ਦੇ ਰਹੇ ਨੇ ਦਾ ਵੀ ਉਹ ਵੀ ਆਪਣੇ ਠਿਕਰੀ ਪੈਰੇ ਲਾਰਿੰਗ ਲਗਾਤਾਰ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਪ੍ਰਸ਼ਾਸਨ ਨਾਲ ਜ਼ਿੰਮੇਦਾਰ ਜਾਦਾ ਚੁਕੰਨੇ ਨੇ ਕਿਉਂਕਿ ਉਹਨਾਂ ਨੂੰ ਸਭ ਪਤਾ ਵੀ ਕਿਤੇ ਕਿਤੇ ਬੇੜਲੇ ਪੈ ਸਕਦੀ ਹੈ ਕਿਤੇ ਬੰਦ ਕਮਜ਼ੋਰ ਆ ਪ੍ਰਸ਼ਾਸਨ ਨਾਲ ਮਿਲ ਕੇ ਆਪਣੀ ਕਾਰਵਾਈ ਕਰ ਰਹੇ ਨੇ ਦੇਖੋ ਕੱਗਰ ਤੇ ਹਰ ਰੋਜ਼ ਹੀ ਅਸੀਂ ਸਾਰੇ ਇੱਥੇ ਦੇਖ ਰਹੇ ਹਾਂ ਸਥਿਤੀ ਦਾ ਵੀ ਕਿਸ ਤਰ੍ਹਾਂ ਦਾ ਕੀ ਹਾਲ ਹੈ ਤੇ ਸਾਡੇ ਸਾਰੇ ਅਧਿਕਾਰੀ ਐਸਡੀਐਮ ਸਾਹਿਬ ਇੱਧਰ ਐਸ்சி ਸਾਹਿਬ ਨੇ ਡਿਪਾਰਟਮੈਂਟ ਦੇ ਸਾਰੇ ਐਕਸ਼ਨ ਸਾਰੇ ਜੀਐਸਡੀਓ ਸਾਰੇ ਵੀਡੀਓ ਬਲੌਗ ਤੇ ਵੀ ਸਾਰੇ ਵੀਡੀਓ ਸਾਰਾ ਸਟਾਫ ਇੱਥੇ ਖੜਿਆ ਹੈ ਦਿਨ ਰਾਤ ਇੱਥੇ ਪਹਿਰਾ ਦਿੱਤਾ ਜਾ ਰਿਹਾ ਹੈ ਹੁਣ ਇੱਥੇ ਜਿਹੜਾ ਮਕਰੋੜ ਤੱਕ ਖਨੋਰੀ ਤੋਂ ਮਕਰੋੜ ਤੱਕ ਜਿਹੜਾ ਠੱਗਰ ਹੈ ਉਹ 598 ਫੁੱਟ ਚੌੜਾ ਹੈ ਤੇ ਮਕਰੋੜ ਤੋਂ ਕੜਹਿਲ ਤੱਕ 198 ਫੁੱਟ ਚੌੜਾ ਰਹਿ ਜਾਂਦਾ ਹੈ ਸੋ ਇਹ 198 ਫੁੱਟ ਦੇ ਵਿੱਚ ਜਦੋਂ ਪਾਣੀ ਆਉਂਦਾ ਤਾਂ ਨੇਚਰਲੀ 598 ਫੁੱਟ ਦਾ ਪਾਣੀ 198 ਫੁੱਟ ਦੇ ਵਿੱਚ ਉਹ ਫਲੋ ਵੀ ਤੇਜ਼ ਹੋ ਜਾਂਦਾ ਹੈ ਤੇ ਜਗ੍ਹਾ ਵੀ ਟਾਈਟ ਹੋ ਗਈ ਸੋ ਇਸ ਕਰਕੇ ਇੱਥੇ ਜਿਹੜੀ ਹੈ 2023 ਦੇ ਵਿੱਚ ਕਈ ਦਿੱਕਤਾਂ ਆਈਆਂ ਸੀ ਪਰ 2023 ਦੇ ਵਿੱਚ ਅਸੀਂ ਇਹ ਜਿਹੜਾ 18 ਕਿਲੋਮੀਟਰ ਦਾ ਬੰਨ ਹੈ ਇਹ ਦੋਹੇ ਪਾਸੇ 16-16 ਫੁੱਟ ਚੌੜਾ ਬੰਨ ਤੁਸੀਂ ਦੇਖ ਰਹੇ ਹਾਂ 16 ਫੁੱਟ ਚੌੜਾ ਤੇ ਕਾਫੀ ਉੱਚਾ ਇਹ ਬੰਨ ਅਸੀਂ ਕਰੀਬ 4 ਕਰੋੜ ਰੁਪਇਆ ਲਾ ਕੇ ਬਣਾਤੇ ਸੀ ਪਰ ਲੋਕਾਂ ਦੀ ਇੱਛਾ ਦੇ ਮੁਤਾਬਕ ਲੋਕਾਂ ਨੇ ਕੋਲੇ ਖੜਕੇ ਇਹ ਬਣਵਾਏ ਸੀ ਤੇ ਹੁਣ ਇਸ ਸਮੇ ਜਿਹੜਾ ਪਾਣੀ ਦਾ ਪੱਧਰ ਹੈ 748.5 ਫੁੱਟ ਹੈ ਤੇ ਜਿਹੜਾ ਡੇਂਜਰ ਪੁਆਇੰਟ ਹੈ ਉਹ 748 ਫੁੱਟ ਹੈ ਮਤਲਬ ਖਤਰੇ ਦੇ ਨਿਸ਼ਾਨ ਤੋਂ 5 ਇੰਚ ਉੱਪਰ ਚੱਲ ਰਿਹਾ ਪਰ ਹਲੇ ਭਗਵਾਨ ਦੀ ਕਿਰਪਾ ਹੈ ਸਭ ਠੀਕ ਹੈ ਤੇ ਸਾਰੇ ਪਿੰਡਾਂ ਦੇ ਲੋਕ ਨੇ ਜਿਹੜੇ ਸਾਰੇ ਮਤਲਬ ਸਰਪੰਚ ਇਹਨਾਂ ਦੇ ਪੰਚਾਇਤਾਂ ਸਾਰੇ ਲੋਕ ਉਹ ਵੀ ਬੜਾ ਸਹਿਯੋਗ ਦੇ ਰਹੇ ਨੇ ਪੈਰਾ ਵੀ ਦੇ ਰਹੇ ਨੇ ਤੇ ਕਿਤੇ ਵੀ ਕੋਈ ਕਿਉਂਕਿ ਬਰਸਾਤ ਵੀ ਬਹੁਤ ਹੋ ਰਹੀ ਹੈ ਬਰਸਾਤ ਜਿਆਦੇ ਪੈਣ ਨਾਲ ਘਾਰੇ ਵੀ ਹੋ ਰਹੇ ਨੇ ਮਿੱਟੀ ਵੀ ਕਿਤੇ ਕਿਤੇ ਮਿੱਟੀ ਵੀ ਨਮੀ ਹੈ ਸੋ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਸਾਰੇ ਲੋਕ ਖੁਦ ਵੀ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਇੱਥੇ ਗੁਰੂ ਘਰ ਵੱਲੋਂ ਲੰਗਰ ਵੀ ਲੱਗਿਆ ਸੋ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੀ ਵੱਡੀ ਵਿਪਤਾ ਸਾਰੇ ਪੰਜਾਬ ਦੇ ਵਿੱਚ ਆਈ ਹੋਈ ਹੈ ਸਾਰੇ ਪੰਜਾਬ ਨੂੰ ਆਪਣੀ ਇਸ ਕਦਰ ਲਪੇਟ ਦੇ ਵਿੱਚ ਲਿੱਤਾ ਹੋਇਆ ਹੈ ਜਿਹੜਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ ਇੰਨਾ ਪਾਣੀ ਕਦੇ ਨਹੀਂ ਆਇਆ 1988 ਦੀ ਗੱਲ ਕਰਦੇ ਆ 11 ਲੱਖ 20 ਹਜ਼ਾਰ ਕਿਊਸੇ ਕੋਸੇ ਸਮੇ ਪਾਣੀ ਆਇਆ ਸੀ ਜਿਹੜਾ ਅੱਜ 14 ਲੱਖ 81000 ਕਿਊਸਿਕ ਤੱਕ ਪਹੁੰਚ ਗਿਆ। 188 ਦੇ ਵੀ ਸਵਾਇਆ ਪਾਣੀ ਆ ਜਿਹੜਾ ਉਹ ਆ ਗਿਆ। ਸੋ ਹਰ ਪਾਸੇ ਪਾਣੀ ਪਾਣੀ ਆ ਪਰ ਆਪਾਂ ਬਚੇ ਹੋਇਆ ਤੇ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਆ ਤੇ ਲੱਗਦਾ ਇਸ ਤਰ੍ਹਾਂ ਕਿ ਸਾਰਾ ਠੀਕ ਠਾਕ ਰਹੇਗਾ। ਸਭ ਤਰ੍ਹਾਂ ਦੇ ਪ੍ਰਬੰਧ ਨੇ ਦੇਖੋ ਮਿੱਟੀ ਦੇ ਥੈਲੇ ਉਹ ਵੱਡੀ 35000 ਦੇ ਕਰੀਬ ਮਿੱਟੀ ਦਾ ਥੈਲਾ ਭਰ ਕੇ ਰੱਖਿਆ। ਟਰਾਲੀਆਂ ਦੇ ਵਿੱਚ ਲੋਡ ਕਰਕੇ ਰੱਖਿਆ ਹੋਇਆ ਹੈ। ਜੰਬੋ ਬੈਗ ਉਹਨੋ ਜੰਬੋ ਬੈਗ ਦੀ ਗੱਲ ਕਈ ਵੈਸੇ ਮੈਂ ਹੁਣ ਅਹੀ ਜੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਕਹਿੰਦੇ ਜੰਬੋ ਬੈਗ ਕਿੱਥੇ ਨੇ ਮੈਂ ਜੰਬੋ ਬੈਗ ਦਿਖਾ ਵੀ ਸਕਦਾ ਉਹ ਕਹਿੰਦੇ ਜੰਬੋ ਬੈਗ ਨਹੀਂ ਦੇਖੇ ਆ ਜੰਬੋ ਬੈਗ ਆ ਲੋ ਆ ਪਿਆ ਜੀ ਆ ਉੱਪਰ ਆ ਚੱਕਦੇ ਮੜਾ ਜਾਹਾ ਕੀ ਕੀ ਥੱਲੇ ਪੈ ਜਾਂਦਾ ਆ ਆ ਪਿਆ ਜੀ ਜੰਬੋ ਬੈਗ 30 35 ਇਕੱਠੇ ਪੈ ਜਾਂਦਾ ਸੋ ਇਹ ਜੰਬੋ ਬੈਗ ਦਾ ਮਤਲਬ ਇਹ ਹੈ ਕਿ ਇਹਦੇ ਚ 30 ਗੱਟਿਆਂ ਦੇ ਲਵੇ ਪੈ ਜਾਂਦਾ ਹੁਣ ਕਿੱਥੇ ਦਾ ਇੱਕ ਬੋਰੀ ਸੱਟਣੀ ਆ ਪਾਣੀ ਦਾ ਫਲੋ ਇੱਕ ਬੋਨ ਨੂੰ ਖਿੱਚ ਲਾਂਦਾ ਇਹ ਜਦੋਂ 30 ਥੈਲੇ ਇਕੱਠੇ ਜਾ ਕੇ ਸਿੱਟੇ ਆ ਤਾਂ ਨੇਚਰਲ ਫਲੋ ਦੇ ਵਿੱਚ ਰੁਕਣਾ ਸੋ ਇਹ ਜੰਬੋ ਬੈਗ ਹੈ ਤੇ ਜਿਹਦੇ ਬਾਰੇ ਗੱਲ ਕਰਦੇ ਨੇ ਦੀ 3.5 ਫੁੱਟ ਚੜਾਈ ਆ ਤੇ 2.5 ਫੁੱਟ ਦੇ ਕਰੀਬੇ ਦੀ ਉਚਾਈ ਹੈ ਸੋ ਇਹਦੇ ਪ੍ਰਬੰਧ ਵੀ ਸਾਨੇ ਕੀਤੇ ਨੇ ਜਾਲਾਂ ਦੇ ਪ੍ਰਬੰਧ ਵੀ ਕੀਤੇ ਨੇ ਕਰੇਟਾਂ ਦੇ ਪ੍ਰਬੰਧ ਵੀ ਕੀਤੇ ਹੋਏ ਨੇ ਹੁਣ ਮੈਂ ਸਾਰਾ ਸਾਰੇ ਸਾਡੇ ਅਫਸਰ ਸਾਹਿਬਾਨ ਦੇ ਨਾਲ ਤੇ ਸਾਰੇ ਸਾਥੀਆਂ ਦੇ ਨਾਲ ਮੈਂ ਅੱਗੇ ਤੱਕ ਜਾ ਕੇ ਆਏ ਆਂ ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ। ਨੀਚੇ ਤੋਂ ਉੱਪਰ ਤੱਕ ਦਿਨ ਰਾਤ ਉਹ ਵੀ ਫੇਰਾ ਦੇ ਰਹੇ ਨੇ ਤੇ ਮੈਂ ਅੱਗੇ ਤੱਕ ਜਾ ਕੇ ਆਏ ਦੇਖ ਕੇ ਆਏ ਆਂ। ਜੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਈ ਹੈ ਤਾਂ ਤੁਰੰਤ ਨਾਲ ਦੀ ਨਾਲ ਇਹਨਾਂ ਨੇ ਉੱਥੇ ਭੇਜ ਕੇ ਉਹਨੂੰ ਫਿਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆਂ ਸੀ। ਸੋ ਮੇਰਾ ਕਹਿਣ ਤੋਂ ਭਾਵ ਹਰ ਤਰੀਕੇ ਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਅੱਗੂ ਸਹਿਬਾਨ ਖੜੇ ਆ ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ। ਸਾਰੇ ਅੱਗੂ ਸਹਿਬਾਨ ਖੜੇ ਆ। ਔਰ ਸਾਰੇ ਪੰਜਾਬ 'ਚ ਖੜੇ ਨੇ ਸਾਡੇ ਸਾਰੇ ਮੰਤਰੀ ਸਾਹਿਬਾਨ ਸਾਡੇ ਐਮ.ਐਲ.ਏ ਸਾਡੇ ਚੇਅਰਮੈਨ ਸਾਰੇ ਗਰਾਊਂਡ ਲੈਵਲ ਤੇ ਸਾਰੇ ਲੋਕਾਂ ਦੇ ਨਾਲ ਖੜੇ ਨੇ ਤੇ ਖੁਦ ਪਾਣੀਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਨੇ ਇੱਕ ਐਸੀ ਅਧਾਰਨ ਕਾਇਮ ਕੀਤੀ ਆ ਕਿ ਹੈਲੀਕਾਪਟਰ ਤੇ ਗਏ ਤਾਂ ਉੱਥੇ ਦੇਖਿਆ ਕਿ ਲੋਕਾਂ ਨੂੰ ਮੇਰੇ ਨਾਲ ਜਾਦੇ ਹੈਲੀਕਾਪਟਰ ਦੀ ਜ਼ਰੂਰਤ ਹੈਲੀਕਾਪਟਰ ਛੱਡ ਕੇ ਤੇ ਆਪਣਾ ਕਾਰਜ ਚਲੇ ਗਏ ਉਹ ਦੇਖੋ ਮੈਂ ਹੈਰਾਨ ਆ ਇਸੀ ਦਾ ਇਹ ਸਮਾਂ ਅੱਜ ਨਾ ਤਾਂ ਵਿਰੋਧ ਕਰਨ ਦਾ ਹੈ ਨਾ ਇਹ ਸਮਾਂ ਤੰਜ ਕਸਣ ਦਾ ਹੈ ਚੰਗੇ ਕੰਮ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਤਾਂ ਨਾ ਕਹੋ ਸੋ ਮੈਂ ਸਾਰੇ ਆਗੂਆ ਸਹਿਬਾਨਾਂ ਨੂੰ ਵੀ ਵਿਰੋਧੀ ਤਰ੍ਹਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਉਹ ਸਮਾਂ ਨਹੀਂ ਰਾਜਨੀਤੀ ਦੇ ਸਮੇਂ ਬਹੁਤ ਨੇ ਅੱਗੇ ਇਲੈਕਸ਼ਨ ਆਊਗਾ 1.5 ਸਾਲਾਂ ਬਾਅਦ ਕਰ ਲਾਂਗੇ ਰਾਜਨੀਤੀ ਅੱਜ ਸਾਰੇ ਇਕੱਠੇ ਹੋ ਕੇ ਰਲ ਕੇ ਆਪਾਂ ਸਾਰੇ ਲੋਕਾਂ ਦੇ ਨਾਲ ਖੜੀਏ ਜਿਸ ਤਰ੍ਹਾਂ ਅਸੀਂ ਸਾਰੇ ਲੋਕ le